ਪਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ ਵਾੜੇ।
ਓਏ ਮਾਲਕਾ, ਓਏ ਛੇ ਬੰਦ ਗਿਆ। ਵਾਹਿਗੁਰੂ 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 ਤੂੰ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ।
ਬੇੜਾ ਬੰਨ੍ਹ ਨਾ ਸਕਿਓ ਬੰਧਨ ਕੀ ਵੇਲਾ, ਭਵ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਇਹ ਹਾਲ ਇਸ ਵੇਲੇ ਪੰਜਾਬ ਦਾ ਹੋਇਆ ਪਿਆ। ਮੇਰਾ ਪੰਜਾਬ ਨਾ ਰੋ ਰਿਹਾ ਹੈ, ਕੁਰਲਾ ਰਿਹਾ ਹੈ, ਧਾਹਾਂ ਮਾਰ ਰਿਹਾ ਹੈ। ਪੰਜਾਬ ਦੇ ਕੋਨੇ-ਕੋਨੇ ਤੋਂ ਭੈੜੀਆਂ ਖਬਰਾਂ ਆ ਰਹੀਆਂ ਨੇ। ਕਿਤੋਂ ਵੀ ਕੋਈ ਖਬਰ ਆਉਂਦੀ ਹੈ ਨਾ, ਕੋਈ ਅਲਰਟ ਮੈਸੇਜ ਆਉਂਦਾ ਹੈ, ਲੱਤਾਂ ਦੀ ਜਾਨ ਜੀ ਨਿਕਲ ਜਾਂਦੀ ਹੈ ਵੀ ਯਾਰ ਪਤਾ ਨਹੀਂ ਕਿਸ ਪਾਸੇ ਕੀ ਹੋ ਗਿਆ ਹੋਣਾ। ਦਰਿਆਵਾਂ 'ਚ ਦੇਖ ਰਹੇ ਆ ਲੋਕਾਂ ਦਾ ਮਾਲ ਡੰਗਰ ਰੁੜਿਆ ਹੀ ਜਾਂਦਾ। ਇੰਨੇ ਕੁ ਭੈੜੇ ਹਾਲਾਤ ਹੈ ਇਸ ਵੇਲੇ ਕਿਸਾਨਾਂ ਦੇ। ਤੁਸੀਂ ਦੇਖੋ ਵਿਚਾਰੇ ਦਰਿਆਵਾਂ ਦੇ ਬੰਨਾਂ ਦੇ ਉੱਤੇ ਐ ਹੱਥ ਜੋੜੀ ਖੜੇ ਆ ਵੀ ਰੁਕ ਜਾ ਬਾਬਾ। ਕੋਈ ਉਹਨੂੰ ਖਵਾਜਾ ਪੀਰ ਮੰਨ ਕੇ ਰੋਕ ਰਿਹਾ ਹੈ, ਕੋਈ ਆਪੋ ਆਪਣੇ ਇਸ਼ਟ ਨੂੰ ਧਿਆ ਰਿਹਾ ਹੈ। ਲੋਕ ਵਾਹਿਗੁਰੂ ਨੂੰ ਵਾਸਤੇ ਪਾ ਰਹੇ ਆ, ਵਾਹਿਗੁਰੂ ਆਹ ਕੀ ਹੋ ਗਿਆ, ਵਾਹਿਗੁਰੂ ਆਹ ਤੂੰ ਕੀ ਕਰਤਾ, ਸਾਡੇ ਨਾਲ ਕੀ ਭਾਣਾ ਵਰਤ ਗਿਆ। ਯਾਰ ਕਿਸਾਨਾਂ ਵੱਲ ਦੇਖ ਕੇ ਨਾ ਗੱਚ ਭਰ ਆਂਦਾ, ਰੋਣ ਨਿਕਲਦਾ ਵੀ ਸਾਡੇ ਪੰਜਾਬ ਦੇ ਆਹ ਹਾਲਾਤ ਵੀ ਹੋਣੇ ਸੀ ਕਦੇ। ਜਿਹੜੇ ਲੋਕ ਅੰਨਦਾਤੇ ਕਹਾਉਂਦੇ ਐ, ਅੱਜ ਉਹਨਾਂ ਦੇ ਬੁਰੇ ਹਾਲ ਹੋ ਗਏ ਐ। ਫਸਲਾਂ ਰੁੜੀਆਂ ਜਾਂਦੀਆਂ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਸਾਰਾ ਮਾਲ ਡੰਗਰ ਹੜ ਗਿਆ। ਯਾਰ ਬੁਰੇ ਹਾਲ ਹੈ। ਮੈਂ ਇੱਕ ਬਜ਼ੁਰਗ ਮਾਤਾ ਦੀ ਵੀਡੀਓ ਦੇਖੀ, ਉਹ ਵਿਚਾਰੀ ਪਾਣੀ 'ਚ ਹੱਥ ਡੋਬ ਕੇ ਨਾ ਐਂ ਅਰਦਾਸਾਂ ਕਰਦੀ ਹੈ।
ਤੂੰ ਬਾਬਾ ਖਿਜ਼ਰ ਅਲੈਹਿ ਸਲਾਮ ਜਿੰਦਾ ਪੀਰ ਹੈ, ਆ ਵੇਖ ਲੈ ਪਾਣੀ ਹੇਠਾਂ।
ਉਹਨੂੰ ਦੇਖ ਕੇ ਇੰਨੀ ਭਾਵੁਕਤਾ ਨਿਕਲ ਕੇ ਆਂਦੀ ਹੈ ਨਾ ਵੀ ਯਾਰ ਆਹ ਦਿਨ ਵੀ ਦੇਖਣੇ ਸੀ ਅਸੀਂ ਕਦੇ। ਐਂ ਲੱਗਦਾ ਹੈ ਵੀ ਪਿਛਲੇ ਪੰਜ ਸਾਲਾਂ ਦੇ ਵਿੱਚ ਤਿੰਨ ਵਾਰੀ ਹੜ੍ਹ ਆ ਗਏ ਐ। ਤੁਹਾਨੂੰ ਐ ਨਹੀਂ ਲੱਗਦਾ ਪੰਜਾਬੀਓ ਵੀ ਇਹ ਹੜ੍ਹ ਕੁਦਰਤੀ ਨਹੀਂ ਹੈਗੇ, ਇਹ ਗੈਰ ਕੁਦਰਤੀ ਹੈ? ਕਿਤੇ ਨਾ ਕਿਤੇ ਮਨ ਸੋਚਣ ਨੂੰ ਮਜਬੂਰ ਹੁੰਦਾ ਹੈ ਨਾ ਵੀ ਇਹ ਹੜ੍ਹ ਕੁਦਰਤੀ ਨਹੀਂ ਹੈਗੇ ਯਾਰ, ਇਹ ਗੈਰ ਕੁਦਰਤੀ ਹੜ੍ਹ ਹੈ। ਕਿਉਂ ਕਿਉਂ ਇਦਾਂ ਹੁੰਦਾ ਹੈ ਭਲਾ? ਜਿਹੜਾ ਮਾਧੋਪੁਰ ਵਾਲਾ ਡੈਮ ਹੈ, ਰਣਜੀਤ ਸਾਗਰ ਡੈਮ, ਉਹਦੇ ਵਿੱਚ ਕਹਿੰਦੇ ਐ ਭਰ ਗਿਆ ਸੀ, ਉਹ ਭਰਿਆ ਹੋਇਆ ਰੱਖਿਆ ਹੋਇਆ ਸੀ ਇਹਨਾਂ ਨੇ। ਜਦੋਂ ਪਾਣੀ ਹੋਰ ਪਿੱਛੋਂ ਫਲੋ ਦੇ ਵਿੱਚ ਆ ਗਿਆ, ਫਿਰ ਉਹਦੇ ਫਲੱਡ ਗੇਟ ਖੋਲਤੇ। ਇਹ ਤਾਂ ਆਪਣੇ ਆਪ ਦੇ ਵਿੱਚ ਪਰਮਾਣੂ ਬੰਬ ਵਰਗਾ ਕੰਮ ਹੋ ਗਿਆ ਵੀ ਤੁਸੀਂ ਪਹਿਲਾਂ ਹੀ ਭਰਿਆ ਹੋਇਆ ਡੈਮ ਸੀ, ਉਹਦੇ ਵਿੱਚ ਹੋਰ ਫਲੋ ਆ ਗਿਆ, ਉਦੋਂ ਖੋਲਤਾ ਜਦੋਂ ਤੁਹਾਡੇ ਵੱਸ 'ਚ ਕੁਛ ਨਾ ਰਿਹਾ। ਜਦੋਂ ਤੁਹਾਨੂੰ ਪਤਾ ਹੈ, ਇਸ ਵਾਰ ਆਪਾਂ ਨੂੰ ਨਾ ਮਾਰਚ ਅਪ੍ਰੈਲ ਦੇ ਵਿੱਚ ਹੀ ਪਤਾ ਲੱਗ ਗਿਆ ਸੀਗਾ, ਆਹ ਅਲਰਟ ਆ ਗਏ ਸੀਗੇ ਮੌਸਮ ਵਿਭਾਗ ਵੱਲੋਂ ਵੀ ਹੈਵੀ ਰੇਨਿੰਗ ਹੋਊਗੀ, ਮਾਨਸੂਨ ਜਿਹੜਾ ਹੈ ਬਹੁਤ ਹੈਵੀ ਹੈ ਇਸ ਵਾਰੀ। ਤੁਸੀਂ ਕਿਉਂ ਫਿਰ ਉਸ ਡੈਮ ਨੂੰ ਭਰ ਕੇ ਰੱਖਿਆ? ਕੀ ਉਹ ਸਾਡੇ ਵਾਸਤੇ ਹੀ ਭਰ ਕੇ ਰੱਖਿਆ ਹੋਇਆ ਸੀ ਵੀ ਸਾਰਾ ਪੰਜਾਬ ਡਬੋਵਾਂਗੇ? ਫਿਰ ਅਸੀਂ ਤਾਂ ਇਹੀ ਮੰਨਾਂਗੇ ਨਾ, ਬੀਬੀਐਮਬੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹ ਚਾਹੁੰਦਾ ਹੀ ਇਹੀ ਹੈ ਫਿਰ ਵੀ ਹਾਂ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਡਬੋਇਆ ਜਾਏ। ਸਾਡੇ ਨਾਲ ਦੂਏ ਇੱਕ ਦਿਨ ਉਹ ਸਿੰਗ ਫਸਾ ਕੇ ਰੱਖਦੇ ਆ ਕਿਸੇ ਨਾ ਕਿਸੇ ਗੱਲੋਂ। ਹੁਣ ਤੁਸੀਂ ਉਹ ਡੈਮ ਭਰ ਕੇ ਰੱਖਿਆ, ਪਿੱਛੋਂ ਹੋਰ ਪਾਣੀ ਆ ਗਿਆ, ਤੁਸੀਂ ਸਾਡੇ ਵੱਲ ਛੋੜਤਾ। ਕਿਉਂ ਨਹੀਂ ਉਸ ਨੂੰ ਪਹਿਲਾਂ ਹੀ ਖਾਲੀ ਰੱਖਿਆ ਗਿਆ? ਜਦ ਕਿ ਸੱਠ ਚਾਲੀ ਦੀ ਰੇਸ਼ੋ ਹੈ, ਸੱਠ ਪਰਸੈਂਟ ਖਰਚਾ ਪੰਜਾਬ ਦਿੰਦਾ ਹੈ ਉਹਦਾ, ਸੱਠ ਉਹਦੀ ਰੱਖ ਰਖਾਵ ਦਾ ਖਰਚਾ ਪੰਜਾਬ ਦਿੰਦਾ ਤੇ ਡੁਬੋ ਫੇਰ ਪੰਜਾਬ ਦਿੱਤਾ। ਪੰਜਾਬ ਦੇ ਡੈਮਾਂ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੈਗਾ, ਨੁਕਸਾਨ ਹੀ ਨੁਕਸਾਨ ਹੋਇਆ। ਪਿਛਲੇ ਪੰਜ ਸਾਲਾਂ 'ਚ ਅਸੀਂ ਤੇ ਇਹੀ ਦੇਖਿਆ। ਕਿਉਂ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀ ਜਾਂ ਉੱਨੀ ਸੌ ਤਰਾਨਵੇਂ 'ਚ ਆਏ ਸੀਗੇ ਜਾਂ ਦੋ ਹਜ਼ਾਰ ਉੱਨੀ 'ਚ ਆਏ ਸੀ, ਕਿੰਨਾ ਕਿੰਨਾ ਵਕਫਾ ਸੀਗਾ। ਹੁਣ ਪਿਛਲੇ ਪੰਜ ਸਾਲਾਂ 'ਚ ਤਿੰਨ ਵਾਰੀ ਹੜ੍ਹ ਆ ਗਏ, ਇਹ ਕਿਉਂ ਹੋ ਰਿਹਾ ਹੈ? ਯਾਰ ਜੇ ਕਿਸਾਨ ਤੁਹਾਨੂੰ ਜ਼ਮੀਨਾਂ ਦੇ ਨਹੀਂ ਰਹੇ ਹੈਗੇ, ਤੁਸੀਂ ਕਿਉਂ ਇਦਾਂ ਕਰ ਰਹੇ ਹੋ? ਫਿਰ ਇਦਾਂ ਖੋਵੋਗੇ ਜ਼ਮੀਨਾਂ ਕਿਸਾਨਾਂ ਤੋਂ? ਇੱਕ ਪੱਖ ਇਹ ਵੀ ਦੇਖਿਆ ਜਾ ਰਿਹਾ ਹੈ, ਕਿਸਾਨ ਜਥੇਬੰਦੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਵੀ ਕਿਸਾਨ ਜੇ ਇਹਨਾਂ ਨੂੰ ਜ਼ਮੀਨਾਂ ਨਹੀਂ ਦਿੰਦੇ ਹੈਗੇ, ਇਹਨਾਂ ਦੇ ਕਾਨੂੰਨ ਨਹੀਂ ਲਾਗੂ ਹੋਣ ਦਿੱਤੇ, ਇਹਨਾਂ ਦੀ ਲੈਂਡ ਪੂਲਿੰਗ ਨਹੀਂ ਲਾਗੂ ਹੋਣ ਦਿੱਤੀ, ਹੁਣ ਇਹ ਇਦਾਂ ਕਰ ਰਹੇ ਹੈ ਕਿ ਕਿਸਾਨਾਂ ਦੀ ਫਿਰ ਫਸਲਾਂ ਹੀ ਹੜਾ ਦਿਓ, ਇਹਨਾਂ ਨੂੰ ਮਜਬੂਰ ਕਰ ਦਿਓ, ਮਜਬੂਰ ਹੋ ਕੇ ਇਹ ਇੱਥੋਂ ਚਲੇ ਜਾਣ। ਹੁਣ ਤਾਂ ਇਹੀ ਇਹੀ ਹੋ ਰਿਹਾ ਹੈ ਤੁਹਾਡੇ ਸਾਹਮਣੇ, ਇਹੀ ਸਮਝਿਆ ਜਾਏਗਾ। ਇੱਕ ਪੱਖ ਇਹ ਹੈ ਸੋਚਣ ਵਾਲਿਆਂ ਦਾ। ਦੂਜੀ ਇੱਕ ਬੇਨਤੀ ਹੋਰ ਹੈ ਮੇਰੀ, ਯਾਰ ਪੰਜਾਬ ਦੇ ਨਾਲ ਨਾ ਸਿਰਫ ਕੱਲਾ ਪੰਜਾਬ ਹੀ ਖੜਿਆ। ਜਦੋਂ ਵੀ ਕਦੇ ਕੋਈ ਵਕਤ ਆਂਦਾ ਹੈ ਨਾ, ਰੱਬ ਨਾ ਕਰੇ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਸਾਰਿਆਂ ਦਾ ਭਲਾ ਅਸੀਂ ਮੰਗਦੇ ਆ, ਕਦੇ ਕਿਸੇ ਨੂੰ ਮਾੜਾ ਸਮਾਂ ਨਾ ਦੇਖਣਾ ਪਏ। ਪਰ ਜਦੋਂ ਵੀ ਕਦੇ ਕਿਸੇ ਸਟੇਟ ਦੇ ਵਿੱਚ, ਕਦੇ ਕਿਸੇ ਦੇਸ਼ ਦੇ ਵਿੱਚ ਵੀ ਕੋਈ ਆਪਦਾ ਆਈ ਹੈ ਨਾ, ਅਸੀਂ ਕੜਛੀਆਂ ਬਾਲਟੀਆਂ ਚੱਕ ਕੇ ਸਭ ਤੋਂ ਮੂਹਰੇ ਹੋਏ ਆ। ਸਾਡੀ ਵਾਰੀ ਸਾਡੇ ਵਾਸਤੇ ਕੋਈ ਨਹੀਂ ਵੌੜਿਆ ਪੂਰੇ ਦੇਸ਼ ਦੇ ਵਿੱਚੋਂ। ਦੱਸੋ ਮੈਨੂੰ, ਆਇਆ ਕੋਈ ਕਿਸੇ ਸਟੇਟ ਦੇ ਵਿੱਚੋਂ? ਸਰਕਾਰਾਂ ਤੋਂ ਤਾਂ ਅਸੀਂ ਉਮੀਦਾਂ ਹੀ ਛੱਡਤੀਆਂ। ਸਰਕਾਰਾਂ ਤੇ ਸਾਡੇ ਵਾਸਤੇ ਇੱਕ ਚਿੱਟੇ ਹਾਥੀ ਆ, ਇਹ ਤਾਂ ਹੈ ਹੀ ਕੁਛ ਨਹੀਂ। ਯਾਰ ਤੁਸੀਂ ਬਾਕੀ ਸਟੇਟਾਂ ਵਾਲੇ ਤਾਂ ਸਾਡੇ ਭਾਈ ਸੀਗੇ, ਤੁਸੀਂ ਤਾਂ ਸਾਡੀ ਬਾਂਹ ਫੜ ਸਕਦੇ ਸੀ। ਅਸੀਂ ਤੁਹਾਡੇ ਵਾਸਤੇ ਕਿੱਥੇ ਕਿੱਥੇ ਗਏ ਆ। ਕੇਰਲ ਦੇ ਵਿੱਚ ਵੀ ਅਸੀਂ ਜਾ ਕੇ ਖਾਲਸਾ ਏਡ ਵਾਲਿਆਂ ਨੇ ਲੰਗਰ ਲਾਏ ਆ, ਬੰਗਾਲ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਲੋਕਾਂ ਨੂੰ ਸਾਂਭਿਆ। ਯਾਰ ਸਾਡੀ ਵਾਰੀ ਕੋਈ ਵੀ ਨਹੀਂ ਵੌੜਿਆ। ਸਾਨੂੰ ਮਹਿਸੂਸ ਨਹੀਂ ਹੁੰਦਾ ਹੈਗਾ ਇਹ ਚੀਜ਼ਾਂ, ਸਾਡਾ ਗੱਚ ਭਰ ਆਉਂਦਾ ਹੈ। ਯਾਰ ਅਸੀਂ ਸਾਰਿਆਂ ਪਿੱਛੇ ਲੜਦੇ ਆ, ਸਾਡੀ ਵਾਰੀ ਕੋਈ ਵੀ ਨਹੀਂ ਖੜਦਾ ਹੈਗਾ ਆ ਕੇ। ਕਿਉਂ ਪੰਜਾਬ ਨਾਲ ਇਦਾਂ ਕਿਉਂ ਹੁੰਦਾ ਹੈ? ਜਦੋਂ ਵੀ ਕਦੇ ਦੇਸ਼ ਤੇ ਕੋਈ ਆਪਦਾ ਆਂਦੀ ਹੈ, ਪੰਜਾਬ ਸਭ ਤੋਂ ਪਹਿਲਾਂ ਹਿੱਕ ਡਾਂਦਾ ਹੈ, ਪਰ ਪੰਜਾਬ ਦੀ ਵਾਰੀ ਕੋਈ ਵੀ ਨਹੀਂ ਖੜਦਾ ਆ ਕੇ। ਜਦੋਂ ਪਾਰਟੀਸ਼ਨ ਹੋਈ ਹੈ, ਦਸ ਲੱਖ ਬੰਦਾ ਸਾਡਾ ਮਰਿਆ। ਹੁਣ ਵੀ, ਹੁਣ ਤੱਕ ਵੀ ਤਿਰੰਗੇ ਦੇ ਵਿੱਚ ਲਿਪਟ ਲਿਪਟ ਕੇ ਲਾਸ਼ਾਂ ਸਾਡੀਆਂ ਆਂਦੀਆਂ ਬਾਰਡਰਾਂ ਤੋਂ, ਪਰ ਯਾਰ ਸਾਡੀ ਵਾਰੀ ਕੋਈ ਖੜਦਾ ਕਿਉਂ ਨਹੀਂ ਆ ਕੇ? ਅਸੀਂ ਵਿਗਾੜਿਆ ਕੀ ਹੈ ਇਸ ਮੁਲਕ ਦਾ? ਤੁਸੀਂ ਸਾਨੂੰ ਅਪਣਾਉਂਦੇ ਕਿਉਂ ਨਹੀਂ ਹੈਗੇ ਯਾਰ? ਅਸੀਂ ਤੁਹਾਡੇ ਵਾਸਤੇ ਸਿਰ ਦਈ ਬੈਠੇ ਆ ਆਪਣੇ, ਤੁਸੀਂ ਸਾਨੂੰ ਕਦੋਂ ਅਪਣਾਓਗੇ? ਸਾਨੂੰ ਰੋਣ ਆਉਂਦਾ ਇਸ ਗੱਲ ਦਾ। ਸਾਡੇ ਬਾਹਰ ਬੈਠੇ ਭਰਾ ਜਿਹੜੇ ਆ ਨਾ, ਉਹ ਸਾਨੂੰ ਕਹਿੰਦੇ ਆ ਵੀ ਹੁਣ ਚੰਗੇ ਹੋ ਉੱਥੇ ਰਹਿ ਕੇ। ਦੱਸੋ ਮੈਨੂੰ ਅਸੀਂ ਕਿੱਥੇ ਚੱਲ ਜਾਈਏ ਯਾਰ? ਅਸੀਂ ਪਿਆਰ ਕਰਦੇ ਆ ਇਸ ਦੇਸ਼ ਨੂੰ, ਅਸੀਂ ਇਸ ਦੇਸ਼ ਦੇ ਆ, ਪਰ ਸਾਨੂੰ ਅਪਣਾਓ ਤੇ ਸਹੀ, ਸਾਨੂੰ ਆਪਣਾਪਣ ਤੇ ਦਿਖਾਓ। ਸਾਡੇ ਕੋਲ ਤੇ ਜਿਹੜਾ ਨੈਚੁਰਲ ਡਿਜ਼ਾਸਟਰ ਫੰਡ ਹੈ ਉਹ ਵੀ ਨਹੀਂ ਹੈਗਾ ਪੰਜਾਬ ਕੋਲ ਤੇ। ਪੰਜ ਲੱਖ ਕਰੋੜ ਦਾ ਪੰਜਾਬ ਕਰਜ਼ਈ ਹੋਇਆ ਪਿਆ। ਸਾਡੀ ਸੁਣਦਾ ਕੌਣ ਹੈ ਇੱਥੇ? ਬਾਰਡਰ ਸਟੇਟ ਹੋਣ ਕਰਕੇ ਅੱਤਵਾਦ ਅਸੀਂ ਝੱਲਦੇ ਆ, ਨਸ਼ਿਆਂ ਦੀ ਮਾਰ ਅਸੀਂ ਝੱਲਦੇ ਆ, ਹੜ੍ਹਾਂ ਦੀ ਮਾਰ ਅਸੀਂ ਝੱਲਦੇ ਆ, ਹਰ ਪੱਖ ਤੋਂ ਮਾਰੇ ਅਸੀਂ ਪਏ ਆ। ਸਾਨੂੰ ਸਮਝਦਾ ਕੋਈ ਹੈ ਨਹੀਂ ਯਾਰ ਆ ਕੇ। ਫਿਰ ਤੁਸੀਂ ਕਹਿ ਦਿੰਦੇ ਹੋ ਕਿ ਪੰਜਾਬ ਦੇ ਲੋਕ ਤਾਂ ਜੀ ਬੜੇ ਅਮੀਰ ਆ, ਇਹਨਾਂ ਕੋਲ ਤਾਂ ਵੱਡੇ ਵੱਡੇ ਟਰੈਕਟਰ ਆ। ਆਹ ਦੇਖ ਲਓ ਯਾਰ, ਵੱਡੇ ਟਰੈਕਟਰਾਂ ਵਾਲੇ ਹੀ ਕੰਮ ਆ ਰਹੇ ਆ ਹੁਣ। ਵੱਡੇ ਟਰੈਕਟਰਾਂ ਵਾਲਿਆਂ ਨੇ ਹੀ ਮੋਰਚੇ ਸਾਂਭੇ ਆ, ਇੱਥੇ ਕੋਈ ਸਰਕਾਰਾਂ ਨਹੀਂ ਖੜੀਆਂ ਆ ਕੇ, ਇੱਥੇ ਉਹ ਲੋਕ ਆਪ ਹੀ ਆਪਣੇ ਨਾਲ ਖੜੇ ਆ। ਇਹ ਸੱਚੀ ਗੱਲ ਹੈ, ਪ੍ਰੋਫੈਸਰ ਮੋਹਨ ਸਿੰਘ ਹੋਰੀ ਕਹਿੰਦੇ ਹੁੰਦੇ ਸੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਸੱਚੀਓ ਗੁਰਾਂ ਦੇ ਨਾਂ ਤੇ ਵਸਦਾ ਹੈ। ਸਾਨੂੰ ਕਿਸੇ ਦਾ ਕੋਈ ਹੋਰ ਆਸਰਾ ਨਹੀਂ ਹੈਗਾ, ਸਾਡੇ ਨਾਲ ਕੋਈ ਵੀ ਨਹੀਂ ਖੜਦਾ ਹੈਗਾ ਆ ਕੇ, ਅਸੀਂ ਸਾਰਿਆਂ ਨਾਲ ਖੜਦੇ ਹਾਂ। ਸਰਕਾਰਾਂ ਵੱਲ ਅਸੀਂ ਕੀ ਦੇਖੀਏ? ਪਿਛਲੇ ਟਾਈਮ 'ਚ ਸਰਕਾਰਾਂ ਵਾਲੇ ਜਿਹੜੇ ਹੈ ਉਹ ਕਹਿੰਦੇ ਹੁੰਦੇ ਸੀਗੇ ਕਿ ਇਹ ਹੜ੍ਹ ਤਾਂ ਜੀ ਦੋ ਹਜ਼ਾਰ ਉੱਨੀ ਦੇ ਵਿੱਚ ਫਲਾਣੀ ਸਰਕਾਰ ਕਰਕੇ ਆਏ ਆ।
ਕਿ ਤੁਸੀਂ ਛੇ ਮਹੀਨੇ ਜਦੋਂ ਤੁਹਾਨੂੰ ਪਹਿਲਾਂ ਪੱਕਾ ਹੀ ਪਤਾ ਹੁੰਦਾ ਵੀ ਆਉਣਾ ਹੀ ਆਉਣਾ ਇਹਨੇ, ਤੁਸੀਂ ਸਫਾਈ ਕਿਉਂ ਨਹੀਂ ਕਰਦੇ ਪਹਿਲਾਂ ਇਹ?
ਹੁਣ ਦੋ ਵਾਰੀ ਇਹਨਾਂ ਦੇ ਵੇਲੇ ਆ ਗਏ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਕਹਿੰਦੇ ਆ ਵੀ ਕਈ ਸੌ ਕਰੋੜ ਰੁਪਈਆ ਹੜ੍ਹਾਂ ਦੇ ਵਾਸਤੇ ਦਿੱਤਾ ਸੀਗਾ ਵੀ ਜਿਹੜਾ ਉਹ ਨਦੀਆਂ ਦੇ, ਨਾਲਿਆਂ ਦੇ, ਚੋਇਆਂ ਦੇ ਰੱਖ ਰਖਾਵ ਵਾਸਤੇ। ਮੈਨੂੰ ਤਾਂ ਦਿਖਦਾ ਨਹੀਂ ਹੈਗਾ ਕਿਤੇ ਲੱਗਿਆ ਉਹ। ਸਾਰੇ ਤੁਹਾਡੇ ਦਰਿਆਵਾਂ ਦੇ ਬੰਨ ਟੁੱਟੀ ਜਾਂਦੇ ਆ, ਸਾਰੇ ਤੁਹਾਡੇ ਸੂਇਆਂ ਦੇ ਬੰਨ ਟੁੱਟੀ ਜਾਂਦੇ ਆ। ਮਾਈਨਿੰਗ ਕਰ ਕਰਕੇ ਤੁਸੀਂ ਐਸੀ ਤੈਸੀ ਫੇਰ ਰੱਖੀ ਹੈ ਸਾਰੇ ਕਾਸੀ ਦੀ। ਕੋਈ ਜ਼ਿੰਮੇਵਾਰੀ ਤਾਂ ਲੈਣ ਨੂੰ ਤਿਆਰ ਨਹੀਂ ਹੈਗਾ। ਪੰਜਾਬ ਦੀ ਜ਼ਿੰਮੇਵਾਰੀ ਕੌਣ ਲਏਗਾ? ਕੋਈ ਮੰਤਰੀ ਸੰਤਰੀ ਕੋਈ ਲਏਗਾ? ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਾਲੇ ਇਹਦੀ ਜ਼ਿੰਮੇਵਾਰੀ ਲੈਣਗੇ? ਕੋਈ ਅਸਤੀਫਾ ਦੇਵੇਗਾ ਵੀ ਹਾਂ ਸਾਡੀ ਇਹ ਗਲਤੀ ਸੀਗੀ? ਨਹੀਂ। ਪੰਜਾਬ ਦੇ ਲੋਕ ਮਾਰੇ ਗਏ, ਲੋਕਾਂ ਦਾ ਮਾਲ ਡੰਗਰ ਹੜ ਗਿਆ, ਲੋਕਾਂ ਦੀਆਂ ਫਸਲਾਂ ਹੜ ਗਈਆਂ, ਬਸ ਹੋਰ ਕੁਝ ਨਹੀਂ। ਇਹਦੇ ਉੱਤੇ ਸਿਰਫ ਸਿਆਸਤਾਂ ਹੋਣਗੀਆਂ। ਇਸ ਮਸਲੇ ਨੂੰ ਸਿਰਫ ਦੋ ਹਜ਼ਾਰ ਸਤਾਈ ਦੇ ਬਸ ਵੋਟਾਂ ਵਾਸਤੇ, ਮਸਾਲੇ ਵਾਸਤੇ ਰੱਖ ਲਿਆ ਜਾਏਗਾ, ਭਾਵੇਂ ਪਾਰਟੀ ਕੋਈ ਵੀ ਹੋਏ। ਮਤਾ ਇਹ ਨਾ ਜਾਣਿਓ ਮੈਂ ਕਿਸੇ ਇੱਕ ਦਾ ਸਪੋਰਟਰ ਹਾਂ ਜਾਂ ਕਿਸੇ ਦਾ ਵਿਰੋਧੀ ਹਾਂ, ਸਾਨੂੰ ਸਾਰਿਆਂ ਨੇ ਹੀ ਲੁੱਟਿਆ ਯਾਰ। ਭਾਵੇਂ ਗੱਲ ਅਕਾਲੀਆਂ ਦੀ ਹੋਏ, ਭਾਵੇਂ ਕਾਂਗਰਸੀਆਂ ਦੀ ਹੋਏ, ਭਾਵੇਂ ਹੁਣ ਵਾਲੇ ਬਦਲਾਅ ਵਾਲਿਆਂ ਦੀ ਹੋਏ, ਸਾਡਾ ਕੋਈ ਵੀ ਨਹੀਂ ਬਣਿਆ ਹੈਗਾ। ਪੰਜਾਬ ਦੇ ਤੇ ਪੰਜਾਬੀਆਂ ਦੇ ਹਾਲਾਤ ਬਦ ਤੋਂ ਬਦਤਰ ਹੀ ਹੋਏ ਐ। ਅਸੀਂ ਰੋ ਰਹੇ ਹਾਂ ਯਾਰ, ਸਾਨੂੰ ਬਖਸ਼ ਦਿਓ, ਰੱਬ ਦਾ ਵਾਸਤਾ ਹੀ, ਸਾਨੂੰ ਬਖਸ਼ ਦਿਓ ਯਾਰ ਤੁਸੀਂ। ਸਾਨੂੰ ਆਸਰਾ ਹੀ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦਾ ਹੈ, ਉਹ ਹੱਥ ਰੱਖਣ ਪੰਜਾਬ ਦੇ ਉੱਤੇ। ਸਾਡੀ ਅਰਦਾਸ ਹੈ, ਅਪੀਲ ਹੈ, ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੇ ਪੰਜਾਬ ਹਿਤੈਸ਼ੀ ਇਹ ਵੀਡੀਓ ਦੇਖ ਰਹੇ ਹੋ, ਪੰਜਾਬ ਵਾਸਤੇ ਅਰਦਾਸ ਕਰਿਓ। ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਓ ਕਿ ਸਤਿਗੁਰੂ ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਬੜੀ ਬੇਪੱਤੀ ਹੋ ਗਈ ਹੈ ਇਸ ਵੇਲੇ, ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ, ਮਹਾਰਾਜ ਕਿਰਪਾ ਕਰਨ। ਬਸ ਹੁਣ ਗੱਚ ਭਰ ਆਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।